ਕਹਿੰਦੇ ਕਿ ਜੇ ਕਿਸੇ ਗੱਲ ਦਾ ਫਾਇਦਾ ਤਾਂ ਉਹਦਾ ਨੁਕਸਾਨ ਵੀ ਹੈ। ਜਿਵੇਂ ਜੇ ਬੰਦਾ ਫੇਮਸ ਹੈ ਤਾਂ ਉਸ ਦੀ ਲੋਕਾਂ ਵਿੱਚ ਲੋਕਪ੍ਰਿਯਤਾ ਤਾਂ ਬਹੁਤ ਹੁੰਦੀ ਹੈ, ਪਰ ਜਦੋਂ ਕੋਈ ਉਸ ਤੋਂ ਗਲਤੀ ਹੋ ਜਾਂਦੀ ਹੈ, ਓਨਾ ਹੀ ਜ਼ਿਆਦਾ ਉਸ ਨੂੰ ਟਰੋਲ ਕੀਤਾ ਜਾਂਦਾ ਹੈ। ਗੱਲ 2010-11 ਦੀ ਹੈ। ਇੱਕ ਮੁੰਡਾ ਜੋ ਕਿ 10,000 ਰੁਪਏ ਦੀ ਨੌਕਰੀ ਕਰਦਾ ਸੀ, ਉਹ ਜਿੱਥੇ ਉਹ ਨੌਕਰੀ ਕਰਦਾ ਸੀ ਉੱਥੋਂ ਦਾ ਕੈਸ਼ ਜਮ੍ਹਾਂ ਕਰਾਉਣ ਵਾਸਤੇ ਬੈਂਕ ਜਾਂਦਾ ਸੀ। ਜੋ ਅੱਗੇ ਕੈਸ਼ ਕਾਊਂਟਰ ਤੇ ਬੈਠਦਾ ਸੀ, ਉਸ ਨੂੰ ਲੱਗ ਰਿਹਾ ਸੀ ਕਿ ਇਹ ਮੁੰਡਾ ਕਿੰਨਾ ਅਮੀਰ ਹੈ, ਤੇ ਇਸ ਗੱਲ ਕਰਕੇ ਉਹਨਾਂ ਦੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਤਕਰੀਬਨ ਇਹ 7-8 ਦਿਨਾਂ ਦੇ ਵਿੱਚ ਹੀ ਹੋ ਜਾਂਦਾ ਹੈ। ਤੇ ਇੱਕ ਦਿਨ ਉਹ ਕੁੜੀ ਆਪਣੇ ਘਰੋਂ ਗਹਿਣੇ ਕੈਸ਼ ਲੈ ਕੇ ਇਸ ਦੇ ਕੋਲ ਆ ਜਾਂਦੀ ਹੈ ਤੇ ਇਸ ਨੂੰ ਕਹਿੰਦੀ ਹੈ ਕਿ ਚੱਲ ਆਪਾਂ ਵਿਆਹ ਕਰਵਾਈਏ। ਪਰ ਇਹ ਮੁੰਡਾ, ਜਿਸ ਦਾ ਨਾਂ Arman Malik ਸੀ, ਜਿਸ ਦਾ ਜਨਮ 15 ਦਸੰਬਰ 1988, Hisar ਦੇ Haryana ਦਾ ਰਹਿਣ ਵਾਲਾ, ਉਹ ਉਸ ਨੂੰ ਕਹਿੰਦਾ ਕਿ ਨਹੀਂ, ਤੂੰ ਜੋ ਗਹਿਣੇ ਨੇ ਉਹ ਆਪਣੇ ਘਰ ਰੱਖ ਕੇ ਆ, ਠੀਕ ਹੈ, ਵਿਆਹ ਆਪਾਂ ਕਰਵਾ ਲਵਾਂਗੇ। ਫਿਰ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੱਚੇ ਦਾ ਜਨਮ ਹੁੰਦਾ ਹੈ। ਜਿਸ ਦਿਨ ਬੱਚੇ ਦਾ ਜਨਮ ਹੁੰਦਾ ਹੈ, ਉਸ ਦਿਨ ਇੱਕ ਪਾਰਟੀ ਅਰੇਂਜ ਕਰਦੇ ਨੇ। ਪਾਰਟੀ ਦੇ ਵਿੱਚ ਇਸ ਦੀ ਪਤਨੀ ਪਾਇਲ ਦੀ ਇੱਕ ਸਹੇਲੀ ਆਉਂਦੀ ਹੈ, ਜਿਸ ਦਾ ਨਾਮ ਕ੍ਰਿਤਿਕਾ ਹੁੰਦਾ ਹੈ। ਤੇ ਹੁਣ ਉਹ ਪਾਰਟੀ ਦੇ ਵਿੱਚ ਜਦੋਂ ਅਰਮਾਨ ਉਸ ਨੂੰ ਦੇਖਦਾ ਤਾਂ ਅਰਮਾਨ ਨੂੰ ਉਸ ਨਾਲ ਪਿਆਰ ਹੋ ਜਾਂਦਾ ਹੈ। ਇਹ ਦੋਨਾਂ ਦੀ ਆਪਸ ਵਿੱਚ ਨਜ਼ਦੀਕੀ ਵੱਧ ਜਾਂਦੀ ਹੈ ਤੇ 7 ਕੁ ਦਿਨਾਂ ਦੇ ਵਿੱਚ ਹੀ ਇਹਨਾਂ ਦੋਹਾਂ ਦਾ ਵੀ ਵਿਆਹ ਹੋ ਜਾਂਦਾ ਹੈ। ਪਰ ਇਹ ਵਿਆਹ ਹਿੰਦੂ ਰੀਤੀ ਰਿਵਾਜ ਦੇ ਵਿਰੁੱਧ ਸੀ, ਕਿਉਂਕਿ ਹਿੰਦੂ ਰੀਤੀ ਰਿਵਾਜ ਦੇ ਮੁਤਾਬਕ ਬੰਦਾ ਸਿਰਫ ਇੱਕ ਵਿਆਹ ਕਰਵਾ ਸਕਦਾ, ਦੋ ਨਹੀਂ। ਇਸ ਗੱਲ ਕਰਕੇ ਵੀ ਇਹ ਕੰਟਰੋਵਰਸੀ ਦੇ ਵਿੱਚ ਫਸ ਜਾਂਦਾ ਹੈ। ਸਮਾਂ ਲੰਘਦਾ ਹੈ, 2019 ਆ ਜਾਂਦਾ ਹੈ। 2019 ਦੇ ਵਿੱਚ ਅਰਮਾਨ ਦੇ ਉੱਪਰ ਆਪਣੀ ਨੌਕਰਾਣੀ ਨਾਲ ਰੇਪ ਕਰਨ ਦਾ ਮਾਮਲਾ ਦਰਜ ਹੁੰਦਾ, ਕੇਸ ਦਰਜ ਹੁੰਦਾ ਹੈ। ਕੀ ਹੈ ਇਹ ਸਾਰਾ ਮਾਮਲਾ, ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਗੱਲ ਹੈ 21 ਜੂਨ 2024 ਦੀ। ਜੀਓ ਸਿਨੇਮਾ ਦੇ ਉੱਤੇ ਇੱਕ ਸ਼ੋਅ ਚੱਲ ਰਿਹਾ, ਬਿੱਗ ਬੌਸ OTT season 3। ਇਸ ਵਿੱਚ ਅਰਮਾਨ ਆਪਣੀਆਂ ਪਤਨੀਆਂ ਦੇ ਨਾਲ ਪਾਰਟੀਸਪੇਟ ਕਰਦਾ ਹੈ।
ਤੇ ਇਹ ਜੋ ਸ਼ੋਅ ਹੈ, ਇਸ ਵਿੱਚ ਬੰਦਾ ਬਾਹਰਲੇ ਸਾਰੀ ਦੁਨੀਆ ਦੇ ਨਾਲੋਂ ਕੱਟ ਜਾਂਦਾ ਹੈ ਤੇ ਇਹਨਾਂ ਉੱਤੇ ਕੈਮਰਿਆਂ ਦੀ ਨਿਗਾਹ ਹੁੰਦੀ ਹੈ। ਹਰ ਵਕਤ ਕੈਮਰੇ ਇਹਨਾਂ ਦੇ ਉੱਪਰ ਲੱਗੇ ਹੁੰਦੇ ਨੇ। ਇਸ ਸ਼ੋਅ ਦੇ ਵਿੱਚ ਦੋ ਬੰਦੇ ਹੋਰ, ਜਿਨ੍ਹਾਂ ਦਾ ਨਾਂ ਲਵਕੇਸ਼ ਕਟਾਰੀਆ ਤੇ ਵਿਸ਼ਾਲ ਪਾਂਡੇ ਹੁੰਦਾ। ਇਹ ਦੋਨੋਂ ਦੋਸਤ ਇਸ ਸ਼ੋਅ ਦੇ ਵਿੱਚ ਇਹ ਵੀ ਪਾਰਟੀਸਪੇਟ ਕਰਦੇ ਨੇ। ਇੱਕ ਦਿਨ ਇਹ ਅਰਮਾਨ ਦੀ ਪਤਨੀ, ਜਿਸ ਦਾ ਨਾਂ ਕ੍ਰਿਤਿਕਾ ਹੈ, ਉਹ ਜਿੰਮ ਲਗਾਉਣ ਲਈ ਜਾਂਦੀ ਆ, ਤਾਂ ਇਹ ਵਿਸ਼ਾਲ ਪਾਂਡੇ ਲਵਕੇਸ਼ ਨੂੰ ਕਹਿੰਦਾ ਕਿ ਭਾਬੀ ਬੜੀ ਸੋਹਣੀ ਲੱਗ ਰਹੀ ਹੈ। ਤੇ ਇਹ ਗੱਲ ਉਹ ਬੜੀ ਹੌਲੀ ਕਹਿੰਦਾ ਗਾ, ਪਰ ਕੈਮਰਿਆਂ ਦੇ ਵਿੱਚ ਵੀ ਇਹ ਗੱਲ ਰਿਕਾਰਡ ਹੁੰਦੀ ਹੈ। ਤੇ ਇਹ ਗੱਲ ਹੁਣ ਲਵਕੇਸ਼ ਅਰਮਾਨ ਨੂੰ ਦੱਸਦਾ ਹੈ। ਅਰਮਾਨ ਨੂੰ ਬੜਾ ਗੁੱਸਾ ਆਉਂਦਾ ਹੈ ਕਿ ਇਸ ਨੇ ਮੇਰੀ ਘਰਵਾਲੀ ਬਾਰੇ ਕੀ ਕਿਹਾ ਜਾਂ ਇਸ ਨੇ ਉਸ ਉੱਪਰ ਮਾੜੀ ਨਿਗਾਹ ਰੱਖੀ ਹੈ। ਤੇ ਇਹ ਅਰਮਾਨ ਵਿਸ਼ਾਲ ਦੇ ਕੋਲ ਜਾਂਦਾ, ਉਸ ਨੂੰ ਬੁਰਾ ਭਲਾ ਕਹਿੰਦਾ ਹੈ ਤੇ ਇਹ ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਕਿ ਉਹਦੇ ਇੱਕ ਥੱਪੜ ਜੜ ਦਿੰਦਾ ਹੈ। ਇਹ ਥੱਪੜ ਜੜਨ ਤੋਂ ਬਾਅਦ ਫਿਰ ਜਦੋਂ ਹੌਲੀ-ਹੌਲੀ ਅਰਮਾਨ ਨੂੰ ਪਤਾ ਲੱਗਦਾ ਕਿ ਜੋ ਵਿਸ਼ਾਲ ਪਾਂਡੇ ਸੀ, ਉਸ ਦੇ ਕਹਿਣ ਦਾ ਮਤਲਬ ਉਹ ਨਹੀਂ ਸੀ ਜੋ ਇਹ ਸਮਝ ਗਿਆ, ਉਸ ਨੇ ਇੱਕ ਨਾਰਮਲ ਗੱਲ ਕਰ ਦਿੱਤੀ ਸੀ। ਪਰ Arman Malik, ਜੋ ਕਿ ਇੰਸਟਾਗ੍ਰਾਮ ਦੇ ਉੱਤੇ ਬੜਾ ਫੇਮਸ ਹੈ, ਦੀਆਂ ਪਤਨੀਆਂ ਤੇ ਇਹ ਖੁਦ ਇੰਸਟਾਗ੍ਰਾਮ ਉੱਤੇ ਤਕਰੀਬਨ 4.6 ਮਿਲੀਅਨ ਇਹਨਾਂ ਦੇ ਫਾਲੋਅਰ ਨੇ। ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਇਹਨਾਂ ਦੀਆਂ ਵੀਡੀਓ ਆਉਂਦੀਆਂ ਨੇ ਤੇ ਇਹ ਉਹਨਾਂ ਤੇ ਐਕਟਿਵ ਨੇ। ਜਦੋਂ ਇਹ ਸਾਰਾ ਘਟਨਾਕ੍ਰਮ ਹੁੰਦਾ ਹੈ, ਉਸ ਘਟਨਾ ਤੋਂ ਬਾਅਦ ਲੋਕ ਅਰਮਾਨ ਦੀ ਜ਼ਿੰਦਗੀ ਦੇ ਪੰਨੇ ਫਰੋਲਣ ਲੱਗ ਜਾਂਦੇ ਨੇ ਤੇ ਇਹ ਚਰਚਾ ਦੇ ਵਿੱਚ ਆ ਜਾਂਦਾ ਹੈ। ਪਤਾ ਲੱਗਦਾ ਕਿ ਇਹ ਗੱਲ ਸ਼ੁਰੂ ਹੁੰਦੀ ਹੈ, ਇੱਕ 11 ਸਾਲਾਂ ਦੀ ਕੁੜੀ ਪੁਲਿਸ ਨੂੰ ਕਹਿੰਦੀ ਹੈ ਕਿ 7 ਜੂਨ 2019 ਨੂੰ ਦਿੱਲੀ ਦੇ ਥਾਣੇ ਨਿਹਾਲ ਵਿਹਾਰ ਦੇ ਵਿੱਚ ਉਹ ਦੱਸਦੀ ਹੈ ਕਿ ਮੇਰੇ ਚਾਰ ਭਰਾ ਨੇ, ਮੇਰੀ ਮਾਂ ਗੀ, ਤਿੰਨ ਭਰਾ ਮੇਰੇ ਸਾਡੇ ਤੋਂ ਅਲੱਗ ਰਹਿੰਦੇ ਨੇ, ਮੈਂ, ਮੇਰਾ ਛੋਟਾ ਭਰਾ ਤੇ ਮੇਰੀ ਮਾਂ, ਅਸੀਂ ਇਕੱਠੇ ਰਹਿੰਦੇ ਹਾਂ। ਘਰ ਦੇ ਹਾਲਾਤ ਜ਼ਿਆਦਾ ਚੰਗੇ ਨਹੀਂ ਸੀ, ਇਸ ਕਰਕੇ ਮੈਂ ਸੋਚਿਆ ਕਿ ਕੋਈ ਨੌਕਰੀ ਕੀਤੀ ਜਾਵੇ ਜਿਸ ਨਾਲ 2 ਰੁਪਏ ਘਰ ਆ ਜਾਣ। ਤਾਂ ਇਸ ਨੇ ਲੋਕਾਂ ਦੇ ਘਰ ਵਿੱਚ ਕੰਮ ਕਰਨ ਬਾਰੇ ਸੋਚਿਆ। ਤਾਂ ਗੱਲ 2018 ਦੀ ਹੈ। 2018 ਦੇ ਵਿੱਚ ਜਦੋਂ ਅਰਮਾਨ ਦੀ ਪਤਨੀ ਪਾਇਲ ਬੱਚੇ ਨੂੰ ਜਨਮ ਦਿੰਦੀ ਹੈ, ਤਾਂ ਉਸ ਘਰ ਨੂੰ ਸਾਂਭਣ ਲਈ, ਬੱਚੇ ਦੀ ਸਾਂਭ ਸੰਭਾਲ ਲਈ ਉਹ ਇਸ ਨੂੰ ਆਪਣੇ ਘਰ ਨੌਕਰਾਣੀ ਰੱਖ ਲੈਂਦੇ ਨੇ।
ਉਸ ਤੋਂ ਬਾਅਦ ਇੱਕ ਦਿਨ ਜਦੋਂ ਘਰ ਦੇ ਬਾਹਰ ਗਏ ਹੁੰਦੇ ਨੇ ਤਾਂ ਇਹ ਅਰਮਾਨ ਉਸ ਕੁੜੀ ਦੇ ਕਹਿਣ ਮੁਤਾਬਕ, ਮੀਡੀਆ ਰਿਪੋਰਟ ਮੁਤਾਬਕ, ਇਹ ਅਰਮਾਨ ਉਸ ਦੇ ਨਸ਼ੀਲਾ ਟੀਕਾ ਲਾ ਦਿੰਦਾ ਹੈ, ਜਿਸ ਨਾਲ ਉਹ ਬੇਹੋਸ਼ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਉਸ ਦੇ ਨਾਲ ਰੇਪ ਕਰਦਾ ਹੈ। ਤੇ ਇੱਕ ਵਾਰ ਨਹੀਂ, ਉਸ ਨੇ ਦੱਸਿਆ ਕਿ ਮੇਰੇ ਨਾਲ ਇਸ ਨੇ ਕਈ ਵਾਰ ਰੇਪ ਕੀਤਾ, ਇਸ ਨੇ ਮੈਨੂੰ ਡਰਾਇਆ ਵੀ ਤੇ ਮਾਰ ਕੁੱਟ ਵੀ ਕੀਤੀ। ਇਹ ਸਾਰੀ ਜੋ ਗੱਲ ਹੁੰਦੀ ਹੈ, ਇਹ ਉਹ ਕੁੜੀ 7 ਜੂਨ 2019 ਨੂੰ ਦਿੱਲੀ ਦੇ ਥਾਣਾ ਨਿਹਾਲ ਵਿਹਾਰ ਦੇ ਵਿੱਚ ਜਾ ਕੇ ਦੱਸਦੀ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, FIR ਦਰਜ ਕੀਤੀ ਜਾਂਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਮੀਡੀਆ ਰਾਹੀਂ ਪਤਾ ਲੱਗਦਾ ਕਿ ਇਹ ਗੱਲ ਵੀ ਨਿਕਲ ਕੇ ਆਈ ਹੈ ਕਿ ਜੋ ਇਸ ਦੀ ਪਤਨੀ, ਜਿਸ ਦਾ ਨਾਮ ਪਾਇਲ ਹੈ, ਉਸ ਨੂੰ ਵੀ ਇਸ ਗੱਲ ਬਾਰੇ ਪਤਾ ਗਾ। ਫਿਰ 23 ਦਸੰਬਰ 2019 ਨੂੰ Arman Malik ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹ 14 ਮਹੀਨੇ ਜੇਲ੍ਹ ਵਿੱਚ ਕੱਟਦਾ ਹੈ ਤੇ ਉਸ ਤੋਂ ਬਾਅਦ ਇਸ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਇਹ ਆਪਣੇ ਫੇਰ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਜਾਂਦਾ, ਯਾਨੀ ਆਪਣੀ ਲਾਈਫ ਦੇ ਵਿੱਚ ਬਿਜੀ ਹੋ ਜਾਂਦਾ ਤੇ ਇਹ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਤੇ ਐਕਟਿਵ ਹੈ। ਇੱਕ ਸਮਾਂ ਐਦਾਂ ਦਾ ਸੀ, ਇਸ ਨੇ ਦੱਸਿਆ ਕਿ ਮੇਰੇ ਕੋਲ 35,000 ਰੁਪਈਆ ਵੀ ਨਹੀਂ ਸੀ, ਜਿਸ ਕਰਕੇ ਮੇਰੀ ਮਾਂ ਬਿਨਾਂ ਇਲਾਜ ਤੋਂ ਉਸ ਦੀ ਡੈਥ ਹੋ ਗਈ, ਪਰ ਅੱਜ ਇਸ ਦੇ ਕੋਲ 200 ਕਰੋੜ ਦੀ ਪ੍ਰਾਪਰਟੀ ਹੈ। ਤੇ ਇਸ ਨੂੰ ਜਦੋਂ ਇਸ ਬਾਰੇ ਪੁੱਛਿਆ ਗਿਆ ਕਿ ਤੁਹਾਡੇ ਉੱਤੇ ਇਹ ਰੇਪ ਦਾ ਕੇਸ ਆ, ਤਾਂ ਇਸ ਨੇ ਕਿਹਾ ਕਿ ਇਹ ਜੋ ਮੇਰੇ ਉੱਤੇ ਇਲਜ਼ਾਮ ਲਗਾਏ ਗਏ ਆ, ਇਹ ਗਲਤ ਹੈ, ਇਹ ਸਰਾਸਰ ਗਲਤ ਹੈ ਤੇ ਮੈਨੂੰ ਕਾਨੂੰਨ ਦੇ ਉੱਤੇ ਪੂਰਾ ਵਿਸ਼ਵਾਸ ਹੈ ਕਿ ਅਦਾਲਤ ਤੋਂ ਮੈਨੂੰ ਇਨਸਾਫ ਜ਼ਰੂਰ ਮਿਲੂਗਾ ਤੇ ਸੱਚਾਈ ਇੱਕ ਦਿਨ ਲੋਕਾਂ ਦੇ ਸਾਹਮਣੇ ਆਊਗੀ। ਹੁਣ ਇਸ ਤੋਂ ਇਹ ਗੱਲ ਤਾਂ ਸਪਸ਼ਟ ਹੁੰਦੀ ਹੈ ਕਿ Arman Malik ਉੱਤੇ ਜੋ ਰੇਪ ਦਾ ਕੇਸ ਆ, ਉਹ ਦਰਜ ਹੈ। ਇਹ ਜੋ ਮਾਮਲਾ ਗਾ, ਉਹ ਤਾਂ ਅਜੇ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ। ਉਸ ਉੱਤੇ ਕੀ ਫੈਸਲਾ ਆਉਂਦਾ, ਕੀ ਅਦਾਲਤ ਆਪਣਾ ਫੈਸਲਾ ਸੁਣਾਉਂਦੀ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂ। ਪਰ ਜੋ ਇਹ ਗੱਲਾਂ ਨਿਕਲ ਕੇ ਆ ਰਹੀਆਂ, ਜੋ ਇਹ ਕੰਟਰੋਵਰਸੀ ਹੋ ਰਹੀ ਹੈ, ਜੋ ਇਹ Arman Malik ਬਾਰੇ ਲੋਕ ਕਹਿ ਰਹੇ ਆ, ਮਸਲਾ ਉੱਠਿਆ, ਇਹ ਜਿਹੜੀਆਂ Arman Malik ਦੀ ਜ਼ਿੰਦਗੀ ਦੇ ਪੰਨੇ ਫਰੋਲ ਕੇ ਲੋਕ ਅੱਗੇ ਰੱਖ ਰਹੇ ਨੇ, ਉਹ ਸਿਰਫ ਬਿੱਗ ਬੌਸ ਇਹ ਜਿਹੜਾ OTT season 3 ਹੈ, ਇਸ ਦੇ ਕਾਰਨ ਹੀ ਹੋਇਆ। ਜਦੋਂ ਇਸ ਦੀ ਵਿਸ਼ਾਲ ਪਾਂਡੇ ਦੇ ਨਾਲ ਲੜਾਈ ਹੋਈ ਹੈ, ਉਸ ਤੋਂ ਬਾਅਦ ਫਿਰ ਲੋਕਾਂ ਨੇ ਇਸ ਦੀ ਜ਼ਿੰਦਗੀ ਦੇ ਪੰਨੇ ਫਰੋਲੇ ਤੇ ਉਹ ਜੋ ਸੱਚਾਈਆਂ ਸੀ, ਜੋ ਲੋਕਾਂ ਨੂੰ ਲੱਗੀਆਂ, ਉਹ ਇਸ ਦੀਆਂ ਸਾਹਮਣੇ ਆਈਆਂ।
ਸੋ ਇਹ ਜਿਹੜੀ ਘਟਨਾ ਸੀ, ਇਸ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਤੇ ਤੁਹਾਨੂੰ ਜਾਣੂ ਕਰਾਉਣਾ ਕਿ ਕਿੱਦਾਂ ਕਿੱਦਾਂ ਦੇ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਘਟਨਾਵਾਂ ਹੋ ਰਹੀਆਂ ਨੇ, ਕ੍ਰਾਈਮ ਹੋ ਰਹੇ ਨੇ ਤੇ ਕਿੱਦਾਂ ਕਿੱਦਾਂ ਦੇ ਜੁਰਮ ਹੋ ਰਹੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।